ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਇਹ ਘਰੇ ਰੱਖਣੀ ਜੀ।
ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਸੇਖੂਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਬਟਾਲਾ।
ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ, ਇੱਕ ਗੱਭਣ ਤਿਆਰ ਆ ਤੇ ਇੱਕ ਸੂਈ ਆ। ਤੇ ਆਪਾਂ ਪਹੁੰਚੇ ਆ ਵੀਰ ਪਰਮਜੀਤ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਪਰਮਜੀਤ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਸ਼ੇਖੂਪੁਰ।
ਅੱਛਾ ਜੀ, ਠੀਕ ਹੈ ਜੀ। ਤੇ ਇਹ ਆਪਣੇ ਘਰ ਦੇ ਹੀ ਆ ਪਸ਼ੂ ਸਾਰੇ?
ਹਾਂਜੀ, ਘਰ ਦੇ ਜੀ।
ਠੀਕ ਹੈ। ਲਓ ਜੀ, ਘਰ ਦੇ ਘਰੇਲੂ ਪਸ਼ੂ ਆ। ਤੇ ਆਪਾਂ ਹੁਣ ਕਰਦੇ ਹਾਂ ਸ਼ੁਰੂਆਤ। ਤੇ ਵੀਰ ਜੀ, ਆਪਣਾ ਫੋਨ ਨੰਬਰ ਇੱਕ ਵਾਰ ਬੋਲ ਦਿਓ।
ਨੱਬੇ ਚਾਰ ਸੌ ਦਸ ਸਤਾਰਾਂ ਇੱਕ ਤਰਤਾਲੀ ਹੈ।
ਇੱਕ ਵਾਰ ਫੇਰ ਬੋਲ ਦਿਓ।
ਨੱਬੇ ਚਾਰ ਸੌ ਦਸ ਸਤਾਰਾਂ ਇੱਕ ਤਰਤਾਲੀ।
ਠੀਕ ਹੈ ਜੀ। ਤੇ ਆ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਇਹ ਪਹਿਲੇ ਸੂਏ ਸੂਣਾ ਇਹਨੇ।
ਅੱਛਾ ਜੀ,
ਇਹ ਅਜੇ ਵੱਛੀ ਦੇ ਹਿਸਾਬ ਨਾਲ ਵੀ ਚੌਗੀ ਜੇ।
ਠੀਕ ਹੈ। ਲਓ ਜੀ, ਦੰਦਾਂ ਦੇ ਵਿੱਚ ਅਜੇ ਤੇ ਇਹ ਗਿਰ ਨਸਲ ਦੀ ਆ।
ਹਾਂਜੀ।
ਤੇ ਕਰੋ ਚੈੱਕ ਤੁਸੀਂ ਅਡਰ ਕੁਆਲਿਟੀ ਦਾ, ਥਣ ਥੁਣ ਬਹੁਤ ਹੀ ਚੰਗਾ ਕੱਢਿਆ ਪਹਿਲਾਂ ਨਹੀਂ। ਤੇ ਖੋਲਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਹਾਂ।
ਕੱਦ ਕਾਠ ਵੀ ਬਹੁਤ ਚੰਗਾ ਵਾ, ਕਰੋ ਫੇਸ ਕੁਆਲਿਟੀ ਚੈੱਕ। ਤੇ ਪਹਿਲੇ ਸੂਵੇ ਦੁੱਧ ਚੰਗਾ ਚਵਾਈ ਜਾਊਗੀ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕੱਦ ਵਜਨ ਵੀ ਬਹੁਤ ਚੰਗਾ ਵਾ। ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ। ਮੋੜ ਲਓ ਬਾਈ ਜੀ, ਮੋੜ ਲਓ। ਬਹੁਤ ਹੀ ਚੰਗੇ ਰਿਕਾਰਡ ਵਾਲੀ ਆ, ਗਿਰ ਨਸਲ ਦੇ ਵਿੱਚ, ਪਿਓਰ ਗਿਰ ਨਸਲ। ਤੇ ਇਹ ਤੁਹਾਨੂੰ ਪਤਾ ਕਿ ਗਾਂ ਗਰਮੀ ਦੇ ਤੋਹਫੇ ਇਹੋ ਜਿਹੇ, ਨਾ ਕੋਈ ਇਹਨੂੰ ਗਰਮੀ ਦੀ ਤੇ ਨਾ ਇਹਨੂੰ ਕੋਈ ਠੰਡ ਦੀ। ਤੇ ਬਹੁਤ ਹੀ ਚੰਗਾ ਥਣ ਥੁਣ ਕੱਢਿਆ ਪਹਿਲਾਂ ਨਹੀਂ। ਤੇ ਦਿਨ ਵਿੱਚ ਕਿੰਨਾ ਕੁ ਲੈ ਜਾਊਗਾ ਜੀ, ਕਿੰਨੇ ਕੁ?
ਇਹ ਦਿਨ ਜੀ ਦਸ ਲੈ ਜਾਣੇ ਇਹਨੇ।
ਠੀਕ ਆ। ਲਓ ਭਾਜੀ, ਦਸ ਦਿਨਾਂ 'ਚ ਹੋਰ ਲੈ ਜਾਊਗੀ। ਤੇ ਥਣ ਥੁਣ ਬਹੁਤ ਹੀ ਚੰਗਾ ਵਾ ਤੇ ਲੇਵਾ ਵੀ ਚੰਗਾ ਬਣਾ ਲੂਗੀ ਤੇ ਢਿੱਲਾਂ ਢੁੱਲਾਂ ਬਹੁਤ ਹੀ ਜ਼ਿਆਦਾ ਵਾ, ਕਰੋ ਚੈੱਕ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੀ ਜੀ ਇਹਦਾ ਤੁਸੀਂ ਜਿੰਨਾ ਮਰਜ਼ੀ ਕਰਾ ਲਓ, ਮੁੱਲ ਇਹਦਾ ਕਰਦੇ ਆਪਾਂ ਪਝੱਤਰ, ਪਰ ਸੱਤਰ ਤੱਕ ਆਪਾਂ ਛੱਡ ਦੇਵਾਂਗੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਕਰ ਦਿਓ ਮਾਨ ਤਾਨ।
ਛੋਟ ਛੋਟ ਛੱਪਾ ਕਰ ਦਾਂਗੇ, ਮਾ ਮਾਨ ਤਾਨ ਕਰ ਦਾਂਗੇ ਥੋੜ੍ਹਾ ਬਹੁਤਾ।
ਠੀਕ ਹੈ ਜੀ।
ਹਾਂਜੀ,
ਨਹੀਂ ਫਿਰ ਵੀ ਦੱਸ ਦਿਓ ਕਿੱਥੇ ਕੁ ਛੱਡ ਹੀ ਦੇਣੀ ਜਿੱਥੇ ਕੁ।
ਮੈਂ ਅਠਾਹਠ ਤੱਕ ਛੱਡ ਦਾਂਗਾ।
ਠੀਕ ਹੈ। ਲਓ ਬਾਈ ਜੀ, ਅਠਾਹਠ ਹਜ਼ਾਰ ਦੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਵੈੜ ਆ। ਤੇ ਕਰੋ ਚੈੱਕ, ਬਹੁਤ ਹੀ ਥਣ ਥੁਣ ਚੰਗਾ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਬਾਹਰ ਹੀ ਰੱਖ ਦਿਓ
ਤੇ ਦਿਨ ਅਜੇ ਦਸ ਖੜਦੀ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦਸ ਬਹੁਤ ਹੀ ਚੰਗੇ ਕੱਦ ਕਾਠ ਤੇ ਜੀ, ਕਰੋ ਚੈੱਕ ਜੀ।
ਹਾਈਟ ਵੇਖੋ, ਹਾਈਟ ਵੀ ਪੂਰੀ ਹੈ। ਹਾਈਟ ਬਹੁਤ ਕੱਦ ਪੂਰਾ ਹੋਇਆ, ਕੱਦ ਹੋਰ ਕਰੂਗੀ।
ਠੀਕ ਹੈ, ਠੀਕ ਹੈ ਜੀ। ਤੇ ਆ ਦੱਸਿਓ ਹਾਂ ਵੈੜ ਦੇ ਬਾਰੇ ਭਾਜੀ।
ਇਹਨੂੰ ਮਹੀਨਾ ਹੋ ਗਿਆ ਸੂਈ ਨੂੰ ਤੇ ਦੁੱਧ ਬਾਰਾਂ ਕਿੱਲੋ ਜੇ, ਤੁਸੀਂ ਦਸ ਦਸ ਹੀ ਮੰਨੋ।
ਅੱਛਾ ਜੀ, ਠੀਕ ਠੀਕ ਹੈ। ਲਓ ਬਾਈ ਜੀ, ਬਾਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਦਸ ਦੀ ਵੀਰਾਂ ਦਾ ਕਿ ਫੁੱਲ ਗਰੰਟੀ ਆ। ਤੇ ਸੂਈ ਨੂੰ ਲਗਭਗ ਮਹੀਨਾ ਹੋ ਗਿਆ ਵਾ। ਤੇ ਜਵਾਕ?
ਬੱਚਾ ਮਰ ਗਿਆ ਜਿਹਦਾ।
ਠੀਕ ਹੈ ਜੀ, ਬਹੁਤ ਲਓ ਬਾਈ ਜੀ, ਜਵਾਕ ਮਰ ਗਿਆ ਜੇ। ਤੇ ਖੋਲਿਓ ਬਾਈ ਜੀ ਇਹਨੂੰ।
ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਇਹ ਵੀ ਜੀ ਦੂਜੇ ਸੂਏ ਸੂਈ ਜੇ।
ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਕੁ ਚਵਾਇਆ ਦੁੱਧ ਨੇ?
ਇਹ ਪੰਦਰਾਂ ਸੋਲਾਂ ਕੱ- ਕੱਢਿਆ ਜੀ ਇਹਨੇ।
ਠੀਕ ਹੈ। ਲਓ ਭਾਜੀ ਪੰਦਰ।
ਇਹਦੇ ਬੰਨਾ ਨਹੀਂ, ਪੱਠੇ ਪੈਂਦੇ ਨਹੀਂ ਜੇ, ਤਾਂ ਕਰਕੇ ਘਟ ਗਈ ਹੈ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਭਾਜੀ ਅਡਰ ਕੁਆਲਿਟੀ ਦਾ ਥਣ ਥੁਣ ਇਹਦਾ ਵੀ ਬਹੁਤ ਚੰਗਾ ਵਾ। ਤੇ ਕਿੰਨੇ ਕੁ ਵਜੇ ਦੀ ਚਵਾਈ ਕੀਤੀ ਸਵੇਰੇ?
ਇਹ ਵੀ ਜੀ ਸਵੇਰੇ ਸੱਤ ਕੁ ਵਜੇ ਨਾਲ ਕੀਤੀ ਹੈ।
ਅੱਛਾ ਅੱਛਾ, ਠੀਕ ਹੈ। ਘੁਮਾ ਲਓ ਬਾਈ ਜੀ। ਲਓ ਬਾਈ ਜੀ, ਸਵੇਰੇ ਸੱਤ ਕੁ ਵਜੇ ਦੀ ਚਵਾਈ ਵੀਰਾਂ ਦਾ ਕੇ ਕੀਤੀ ਆ ਤੇ ਇਸ ਟਾਈਮ ਢਾਈ ਵਜੇ ਆ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਘਰ ਦੇ ਹੀ ਵੀਰ ਦੇ ਪਸ਼ੂ ਆ, ਤੇ ਇਹ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਇਹਦਾ ਵੀ, ਐਨ ਗੁਲਾਬੀ ਥਣ ਆ ਗਿਆ ਵਾ। ਕਰੋ ਚੈੱਕ ਲਾਗੇ ਤੋਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ। ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀ ਜੀ ਇਹਦਾ ਅਠੱਤੀ ਹਜ਼ਾਰ, ਪੈਂਤੀ ਤੱਕ ਦੇ ਦਾਂਗੇ।
ਅੱਛਾ ਜੀ, ਕਰ ਦਈਏ ਮਾਨਤਾਨ ਹੋਰ?
ਕਰ ਦਾਂਗੇ ਥੋੜਾ ਜੀ ਮਾਨਤਾਨ, ਕੋਈ ਵੀਰ ਭਰਾ ਫੋਨ ਲਾਊਗਾ ਕਰ ਦਾਂਗੇ।
ਅੱਛਾ ਜੀ, ਠੀਕ ਹੈ। ਲਓ ਭਾਜੀ, ਬਾਈ ਕਹਿੰਦਾ ਕਿ ਮਾਨਤਾਨ ਕਰ ਦਾਂਗੇ। ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀਆਂ ਵਹਿੜਾਂ ਦੋਵੇਂ ਬਹੁਤ ਚੰਗੀਆਂ ਵਾ। ਤੇ ਆਹ ਕਰੋ ਚੈੱਕ ਗਿਰ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਬਣਾਈ ਆ। ਤੇ ਅਜੇ ਦਿਨ ਦਸ ਹੋਰ ਖੜਦੀ ਆ, ਢਿੱਲਾਂ ਢੁੱਲਾਂ ਕਾਫੀ ਆ।
ਭਾਈ ਖੜੂਗੀ ਹੋਰ ਸੀਲ ਆ ਦੋਵੇਂ, ਸੀਲ ਆ ਜੀ ਉੱਧਰ।
ਠੀਕ ਹੈ, ਤੇ ਸੂਣ ਤੱਕ ਠੀਕ ਹੈ ਠੀਕ ਹੈ। ਬਾਕੀ ਸੀਲਸ ਲੱਗ ਗਿਆ ਦੋਵੇਂ ਵਹਿੜਾਂ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।